ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸੋ ਆਪ ਬੜਭਾਗੇ ਹੋ ਜੋ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਬੈਠ ਕੇ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹੋ। ਸੋ ਅੱਜ ਦੇ ਹੁਕਮ ਦੇ ਵਿੱਚ ਧੰਨ ਧੰਨ ਤੀਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰਦੇ ਹਨ, ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੂੰ ਰੱਖਦਾ ਆਇਆ। ਜਿਹੜੇ ਪ੍ਰਮਾਤਮਾ ਦਾ ਨਾਮ ਸਿਮਰਦੇ ਹਨ, ਫਿਰ ਸਤਿਗੁਰੂ ਵਾਹਿਗੁਰੂ ਪਰਮਾਤਮਾ ਉਹਨਾਂ ਦੀ ਹਰ ਜਗ੍ਹਾ ਤੇ ਰੱਖਿਆ ਕਰਦਾ ਹੈ। ਗੁਰਬਾਣੀ ਦੇ ਵਿੱਚ ਭਗਤ ਪ੍ਰਹਿਲਾਦ ਅਤੇ ਹਰਨਾਕਸ਼ ਦਾ ਨਾਮ ਆਇਆ ਹੈ। ਜੋ ਹਰਨਾਕਸ਼ ਹੈ ਉਹ ਸਤਿਗੁਰ ਦਾ ਸਤਯੁਗ ਦਾ ਰਾਜਾ ਸੀ, ਜਿਸ ਨੇ ਬੜੀ ਤਪੱਸਿਆ ਭਗਤੀ ਕੀਤੀ। ਸੋ ਭਗਤੀ ਕਰਕੇ ਸ਼ਿਵਜੀ ਮਹਾਰਾਜ ਉਹਨਾਂ ਤੋਂ ਵਰ ਪ੍ਰਾਪਤ ਕੀਤਾ। ਸੋ ਵਰ ਕੀ ਪ੍ਰਾਪਤ ਕੀਤਾ? ਉਸਨੇ ਇਹ ਕਿਹਾ ਕਿ ਨਾ ਮੈਂ ਰਾਤ ਨੂੰ ਮਰਾਂ, ਨਾ ਮੈਂ ਦਿਨੇ ਮਰਾਂ, ਨਾ ਮੈਂ ਕਿਸੇ ਇਨਸਾਨ ਤੋਂ ਮਨਾ ਮਰਾਂ ਤੇ ਨਾ ਮੈਂ ਕਿਸੇ ਜਾਨਵਰ ਤੋਂ ਮਰਾਂ। ਤਾਂ ਉਸਨੇ ਆਪਣੇ ਅਮਰ ਰਹਿਣ ਦੇ ਲਈ ਸ਼ਿਵਜੀ ਮਹਾਰਾਜ ਤੋਂ ਇਹ ਵਰ ਪ੍ਰਾਪਤ ਕੀਤਾ। ਤਾਂ ਸਾਧ ਸੰਗਤ ਜੀ, ਇਹ ਪ੍ਰਾਪਤ ਪ੍ਰਾਪਤ ਕਰਕੇ ਜੋ ਹਰਨਾਕਸ਼ ਸੀਗਾ ਉਸ ਦੇ ਵਿੱਚ ਹੰਕਾਰ ਆ ਗਿਆ। ਉਹ ਆਪਣੀ ਪਰਜਾ ਨੂੰ ਇੱਕੋ ਹੀ ਹੁਕਮ ਕਰਦਾ ਕਿ ਤੁਸੀਂ ਨੇ ਇਹ ਜੈਕਾਰਾ ਲਾਉਣਾ ਹੈ ਕਿ ਹਰਨਾਕਸ਼ ਦੀ ਜੈ। ਤਾਂ ਉਸ ਦਾ ਹੰਕਾਰ ਤੋੜਨ ਦੇ ਲਈ ਪਰਮਾਤਮਾ ਨੇ ਭਗਤ ਪ੍ਰਹਿਲਾਦ ਦਾ ਜਨਮ ਉਸ ਦੇ ਘਰ ਦੇ ਵਿੱਚ ਕੀਤਾ। ਸੋ ਭਗਤ ਪ੍ਰਹਿਲਾਦ ਕੁਝ ਵੱਡੇ ਹੋਏ ਤਾਂ ਹਰਨਾਕਸ਼ ਨੇ ਭਗਤ ਪ੍ਰਹਿਲਾਦ ਨੂੰ ਸੰਡੇ ਮਰਕੇ ਦੇ ਕੋਲ ਪੜ੍ਹਨ ਦੇ ਵਾਸਤੇ ਪਾਇਆ। ਤਾਂ ਸਭ ਤੋਂ ਪਹਿਲਾਂ ਜੋ ਸੰਡਾ ਮਰਕਾ ਸੀਗਾ ਉਹ ਆਪਣੇ ਬੱਚਿਆਂ ਨੂੰ ਜੋ ਸਿਖਾ ਰਿਹਾ ਸੀ ਉਹਨਾਂ ਨੂੰ ਇਹ ਜੈਕਾਰਾ ਲਵਾਉਂਦਾ ਕਿ ਸਾਰੇ ਬੱਚੇ ਆਖੋ ਹਰਨਾਕਸ਼ ਮਹਾਰਾਜ ਕੀ ਜੈ।
ਤਾਂ ਭਗਤ ਪ੍ਰਹਿਲਾਦ ਨੇ ਉੱਥੇ ਕਿਹਾ ਕਿ ਵਾਹਿਗੁਰੂ ਸੱਚੇ ਪਰਮਾਤਮਾ ਦੀ ਜੈ। ਤਾਂ ਸੰਡੇ ਮਰਕੇ ਨੇ ਉਹਨੂੰ ਕਿਹਾ ਕਿ ਸਾਰੇ ਤਾਂ ਤੇਰੇ ਪਿਤਾ ਦੇ ਹਰਨਾਕਸ਼ ਦੀ ਜੈ ਕਰਦੇ ਹਨ। ਤਾਂ ਭਗਤ ਪ੍ਰਹਿਲਾਦ ਨੇ ਕਿਹਾ ਕਿ ਮੈਂ ਸਿਰਫ ਉਹ ਸੱਚੇ ਵਾਹਿਗੁਰੂ ਪਰਮਾਤਮਾ ਦੀ ਜੈ ਕਰਾਂਗਾ ਜਿਸ ਨੇ ਸਾਰੇ ਹੀ ਜਗਤ ਨੂੰ ਪੈਦਾ ਕੀਤਾ ਹੈ ਅਤੇ ਸਾਰੇ ਹੀ ਜਗਤ ਦੀ ਰੱਖਿਆ ਕਰਦਾ ਹੈ। ਤਾਂ ਸਾਧ ਸੰਗਤ ਜੀ, ਜਦੋਂ ਇਹ ਗੱਲ ਹਰਨਾਕਸ਼ ਨੂੰ ਪਤਾ ਲੱਗੀ ਤਾਂ ਉਸ ਨੂੰ ਬਹੁਤ ਗੁੱਸਾ ਆਇਆ। ਤਾਂ ਉਸਨੇ ਭਗਤ ਪ੍ਰਹਿਲਾਦ ਨੂੰ ਮਾਰਨ ਦੇ ਵਾਸਤੇ ਆਪਣੇ ਸਿਪਾਹੀਆਂ ਨੂੰ ਹੁਕਮ ਕੀਤਾ ਕਿ ਉਸ ਨੂੰ ਪਹਾੜੀ ਦੇ ਉੱਪਰੋਂ ਸਮੁੰਦਰ ਦੇ ਵਿੱਚ ਸਿੱਟ ਦੇਵੋ। ਤਾਂ ਸਾਧ ਸੰਗਤ ਜਦੋਂ ਸਿਪਾਹੀਆਂ ਨੇ ਭਗਤ ਪ੍ਰਹਿਲਾਦ ਨੂੰ ਪਹਾੜੀ ਦੇ ਉੱਪਰੋਂ ਸੁੱਟਿਆ ਤਾਂ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਭਗਤਾਂ ਦੀ ਸਦਾ ਰੱਖਦਾ ਹਰ ਜੀਉ ਧੁਰ ਤੋਂ ਰੱਖਦਾ ਆਇਆ। ਤਾਂ ਵਾਹਿਗੁਰੂ ਪਰਮਾਤਮਾ ਨੇ ਹੱਥ ਦੇ ਕੇ ਭਗਤ ਪ੍ਰਹਿਲਾਦ ਦੀ ਰੱਖਿਆ ਕੀਤੀ। ਸੋ ਜਦੋਂ ਭਗਤ ਪ੍ਰਹਿਲਾਦ ਬਚ ਗਿਆ ਤਾਂ ਫੇਰ ਹਰਨਾਕਸ਼ ਉਦਾਸ ਰਹਿਣ ਲੱਗ ਪਿਆ ਕਿ ਮੇਰੀਆਂ ਇਹ ਤਾਕਤਾਂ ਕਿਸੇ ਕੰਮ ਨਹੀਂ ਆ ਰਹੀਆਂ। ਤਾਂ ਸਾਧ ਸੰਗਤ ਜੀ, ਭਗਤ ਪ੍ਰਹਿਲਾਦ ਜੋ ਉਸ ਦੀ ਭੂਆ ਹੈ ਹੋਲਿਕਾ, ਉਹ ਹਰਨਾਕਸ਼ ਦੇ ਕੋਲ ਆਈ। ਤਾਂ ਉਸਨੇ ਜਦੋਂ ਹਰਨਾਕਸ਼ ਨੂੰ ਉਦਾਸ ਦੇਖਿਆ ਤਾਂ ਉਸਨੇ ਕਾਰਨ ਪੁੱਛਿਆ। ਤਾਂ ਹਰਨਾਕਸ਼ ਨੇ ਆਪਣੀ ਭੈਣ ਹੋਲਿਕਾ ਨੂੰ ਕਿਹਾ ਕਿ ਸਾਰੀ ਜੋ ਜਨਤਾ ਹੈ, ਸੋ ਜੋ ਮੇਰੀ ਪਰਜਾ ਹੈ, ਉਹ ਸਾਰੇ ਹੀ ਮੇਰਾ ਨਾਮ ਜਪਦੇ ਹਨ। ਸੋ ਇਹ ਜੋ ਮੇਰਾ ਬੱਚਾ ਹੈ, ਮੇਰਾ ਪੁੱਤਰ ਹੈ, ਇਹ ਉਹ ਪਰਮਾਤਮਾ ਦਾ ਨਾਮ ਜਪਦਾ ਹੈ। ਤਾਂ ਮੈਂ ਇਸ ਤੋਂ ਬਹੁਤ ਉਦਾਸ ਹਾਂ, ਮੈਂ ਭਗਤ ਪ੍ਰਹਿਲਾਦ ਨੂੰ ਮਾਰਨਾ ਹੈ। ਤਾਂ ਪ੍ਰਹਿਲਾਦ ਦੀ ਭੂਆ ਹੋਲਕਾ ਹਰਨਾਕਸ਼ ਨੂੰ ਕਹਿਣ ਲੱਗੀ ਕਿ ਮੇਰੇ ਕੋਲ ਇੱਕ ਲੋਈ ਹੈ ਜੋ ਮੈਨੂੰ ਪ੍ਰਾਪਤ ਹੋਈ ਹੈ। ਇਸ ਲੋਈ ਨੂੰ ਜਦ ਮੈਂ ਲੈ ਕੇ ਅਗਨੀ ਦੇ ਵਿੱਚ ਬੈਠਦੀ ਹਾਂ ਤਾਂ ਅਗਨੀ ਮੈਨੂੰ ਕੁਝ ਵੀ ਨਹੀਂ ਕਹਿੰਦੀ। ਤਾਂ ਤੁਸੀਂ ਇੱਕ ਚਿਖਾ ਤਿਆਰ ਕਰਾਓ ਜਿਸ ਦੇ ਵਿੱਚ ਮੈਂ ਪ੍ਰਹਿਲਾਦ ਨੂੰ ਆਪਣੀ ਗੋਦ ਦੇ ਵਿੱਚ ਲੈ ਕੇ ਬੈਠਾਂਗੀ। ਤਾਂ ਤੁਸੀਂ ਨੇ ਅਗਨੀ ਜਲਾ ਦੇਣੀ ਹੈ, ਮੈਂ ਬਚ ਜਾਵਾਂਗੀ, ਤੇਰੇ ਜੋ ਪ੍ਰਹਿਲਾਦ ਹੈ ਉਹ ਮਰ ਜਾਵੇਗਾ। ਤਾਂ ਹੋਲਕਾ ਦੇ ਕਹਿਣ ਮੁਤਾਬਕ ਹਰਨਾਕਸ਼ ਨੇ ਇੱਕ ਚਿਖਾ ਤਿਆਰ ਕਰਵਾਈ। ਤਾਂ ਸੰਗਤ ਜੀ, ਹੋਲਿਕਾ ਜੋ ਉਸ ਦੇ ਕੋਲ ਲੋਈ ਸੀ ਉਸ ਨੂੰ ਲੈ ਕੇ ਭਗਤ ਪ੍ਰਹਿਲਾਦ ਨੂੰ ਆਪਣੀ ਗੋਦ ਦੇ ਵਿੱਚ ਬਿਠਾ ਲਿਆ।
ਤੇ ਹਰਨਾਕਸ ਨੇ ਸਿਪਾਹੀਆਂ ਨੂੰ ਕਹਿ ਕੇ ਉਹ ਚਿਖਾ ਨੂੰ ਅੱਗ ਲਾ ਦਿੱਤੀ। ਤਾਂ ਜਿਸ ਨੇ ਦੁਨਿਆਵੀ ਲੋਈ ਭਾਵ ਚਾਦਰ ਲੈਤੀ ਸੀ, ਉਹ ਅਗਨੀ ਦੇ ਵਿੱਚ ਜਲ ਕੇ ਸੁਆਹ ਹੋ ਗਈ। ਪਰ ਜਿਸ ਨੇ ਪਰਮਾਤਮਾ ਦੇ ਨਾਮ ਦੀ ਚਾਦਰ ਲੈਤੀ ਸੀ, ਭਗਤ ਪ੍ਰਹਿਲਾਦ, ਉਸ ਦੀ ਜਿੱਤ ਹੋਈ, ਭਗਤ ਪ੍ਰਹਿਲਾਦ ਬਚ ਗਏ। ਤਾਂ ਜੋ ਪ੍ਰਹਿਲਾਦ ਭਗਤ ਦਾ ਸਤਿਕਾਰ ਕਰਦੇ ਸਨ ਪਰਜਾ ਦੇ ਲੋਕ, ਤਾਂ ਉਹ ਖੁਸ਼ ਹੋਏ। ਇਸ ਕਰਕੇ ਜੋ ਸਾਧ ਸੰਗਤ ਜੀ ਹੋਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ, ਉਹ ਵੀ ਇਸ ਕਾਰਨ ਕਰਕੇ ਮਨਾਇਆ ਜਾਂਦਾ ਹੈ। ਜਦੋਂ ਭਗਤ ਪ੍ਰਹਿਲਾਦ ਦੀ ਜਿੱਤ ਹੋਈ ਤਾਂ ਉੱਥੋਂ ਦੀ ਪਰਜਾ ਨੇ ਲਾਲ ਗੁਲਾਲ ਖੇਡਿਆ। ਤਾਂ ਸਾਧ ਸੰਗਤ ਜੀ, ਜਦੋਂ ਪ੍ਰਹਿਲਾਦ ਉਸ ਸਮੇਂ ਵੀ ਬਚ ਗਿਆ, ਤਾਂ ਹਰਨਾਕਸ ਨੇ ਪ੍ਰਹਿਲਾਦ ਨੂੰ ਮਾਰਨ ਵਾਸਤੇ ਇੱਕ ਸੱਤ ਧਾਤਾਂ ਦਾ ਜੋ ਥੰਮ ਸੀ ਉਹਨੂੰ ਗਰਮ ਕਰਵਾਇਆ। ਗਰਮ ਕਰਵਾ ਕੇ ਪ੍ਰਹਿਲਾਦ ਨੂੰ ਕਿਹਾ ਕਿ ਜਾਓ ਉਸ ਥੰਮ ਦੇ ਨਾਲ ਜੱਫਾ ਪਾ ਲਵੋ, ਤਾਂ ਕਿ ਥੰਮ ਦੇ ਨਾਲ ਜੱਫਾ ਪਾਉਣ ਦੇ ਨਾਲ ਪ੍ਰਹਿਲਾਦ ਹੈ ਜੋ ਸੋ ਉਹਦੀ ਮੌਤ ਹੋ ਜਾਵੇ। ਤਾਂ ਸਾਧ ਸੰਗਤ ਜੀ ਕਹਿੰਦੇ ਪ੍ਰਹਿਲਾਦ ਪਹਿਲਾਂ ਤਾਂ ਥੋੜ੍ਹਾ ਜਿਹਾ ਉਦਾਸ ਹੋ ਗਿਆ, ਪਰ ਜਦੋਂ ਉਸਨੇ ਥੰਮ ਦੇ ਉੱਪਰ ਕੀੜੀ ਤੁਰਦੀ ਦੇਖੀ ਤਾਂ ਸਾਧ ਸੰਗਤ ਜੀ ਜੋ ਪਰਮਾਤਮਾ ਹੈ ਉਹ ਕੀੜੀ ਦਾ ਰੂਪ ਧਾਰਨ ਕਰਕੇ ਆ ਗਿਆ। ਜਦੋਂ ਭਗਤ ਪ੍ਰਹਿਲਾਦ ਨੇ ਥੰਮ ਦੇ ਉੱਪਰ ਕੀੜੀ ਨੂੰ ਤੁਰਦੇ ਵੇਖਿਆ ਤਾਂ ਭਗਤ ਪ੍ਰਹਿਲਾਦ ਨੇ ਥੰਮ ਨੂੰ ਘੁੱਟ ਕੇ ਜੱਫਾ ਪਾ ਲਿਆ। ਤਾਂ ਇਹ ਦੇਖ ਕੇ ਹਰਨਾਕਸ ਫਿਰ ਉਦਾਸ ਹੋ ਗਿਆ। ਤਾਂ ਉਸਨੇ ਤਲਵਾਰ ਮੰਗਾਈ, ਤਾਂ ਉਸਨੇ ਕਿਹਾ ਕਿ ਹੁਣ ਤੈਨੂੰ ਮੇਰੇ ਕੋਲੋਂ ਕੌਣ ਬਚਾਵੇਗਾ, ਬੁਲਾ ਆਪਣੇ ਪ੍ਰਮਾਤਮਾ ਨੂੰ ਜੋ ਤੇਰੀ ਰੱਖਿਆ ਕਰ ਸਕੇ। ਤਾਂ ਸਾਧ ਸੰਗਤ ਜੀ ਕਹਿੰਦੇ ਉਸ ਸਮੇਂ ਉਹ ਥੰਮ ਨੂੰ ਪਾੜ ਕੇ ਨਰ ਸਿੰਘ ਦਾ ਰੂਪ ਧਾਰਨ ਕਰਕੇ ਪ੍ਰਮਾਤਮਾ ਆ ਗਿਆ। ਤਾਂ ਜੋ ਹਰਨਾਕਸ ਨੇ ਵਰ ਪ੍ਰਾਪਤ ਕਰੇ ਸਨ ਕਿ ਨਾ ਮੈਂ ਅੰਦਰ ਮਰਾਂ ਨਾ ਮੈਂ ਬਾਹਰ ਮਰਾਂ, ਨਾ ਮੈਨੂੰ ਕੋਈ ਆਦਮੀ ਮਾਰ ਸਕੇ ਨਾ ਮੈਨੂੰ ਕੋਈ ਜਾਨਵਰ ਮਾਰ ਸਕੇ। ਤਾਂ ਸਾਧ ਸੰਗਤ ਜੀ ਕਹਿੰਦੇ ਜੋ ਪਰਮਾਤਮਾ ਹੈ ਉਹ ਅੱਧਾ ਮਨੁੱਖ ਤੇ ਅੱਧਾ ਸ਼ੇਰ ਦਾ ਰੂਪ ਧਾਰਨ ਕਰਕੇ ਆਇਆ। ਨਰ ਸਿੰਘ ਦਾ ਭਾਵ ਹੈ ਅੱਧਾ ਨਰ ਤੇ ਅੱਧਾ ਸਿੰਘ, ਭਾਵ ਕਿ ਅੱਧਾ ਆਦਮੀ ਤੇ ਅੱਧਾ ਸ਼ੇਰ ਦਾ ਰੂਪ। ਤਾਂ ਉਹਦੇ ਕਹਿਣ ਦੇ ਮੁਤਾਬਕ ਪਰਮਾਤਮਾ ਨੇ ਉਹਦੇ ਵਰ ਵੀ ਪੂਰੇ ਕਰੇ। ਨਾ ਹਰਨਾਕਸ ਅੰਦਰ ਸੀ ਤੇ ਨਾ ਬਾਹਰ ਸੀਗਾ। ਨਰ ਸਿੰਘ ਨੇ ਉਹਨੂੰ ਦੇਹਲੀਆਂ ਦੇ ਉੱਪਰ ਰੱਖ ਲਿਆ ਤੇ ਨਾ ਉਹ ਕਹਿੰਦਾ ਸੀ ਮੈਂ ਉੱਪਰ ਮਰਾਂ ਤੇ ਨਾ ਮੈਂ ਥੱਲੇ ਮਰਾਂ, ਤਾਂ ਨਰ ਸਿੰਘ ਨੇ ਉਹਨੂੰ ਆਪਣੇ ਪੱਟਾਂ ਦੇ ਉੱਪਰ ਰੱਖ ਲਿਆ।
ਤਾਂ ਉਹਦਾ ਇੱਕ ਵਰ ਸੀ ਕਿ ਨਾ ਮੈਂ ਕਿਸੇ ਮਨੁੱਖ ਤੋਂ ਮਰਾਂ ਤੇ ਨਾ ਮੈਂ ਕਿਸੇ ਜਾਨਵਰ ਤੋਂ ਮਰਾਂ, ਨਾ ਮੈਂ ਕਿਸੇ ਹਥਿਆਰ ਤੋਂ ਮਰਾਂ ਤੇ ਨਾ ਮੈਂ ਕਿਸੇ ਬਿਮਾਰੀ ਤੋਂ ਮਰਾਂ। ਤਾਂ ਸਾਧ ਸੰਗਤ ਜੀ, ਨਰ ਸਿੰਘ ਨੇ ਉਹਨੂੰ ਆਪਣੀਆਂ ਨੌਂਦਰਾਂ ਦੇ ਨਾਲ ਪਾੜ ਕੇ ਉੱਥੇ ਹੀ ਖਤਮ ਕਰ ਦਿੱਤਾ। ਤਾਂ ਇਸ ਕਰਕੇ ਸਤਿਗੁਰੂ ਫਰਮਾਨ ਕਰਦੇ ਹਨ ਕਿ ਭਗਤਾਂ ਦੀ ਸਦਾ ਰੱਖਦਾ ਹਰ ਜੀਉ, ਧੁਰ ਤੋਂ ਰੱਖਦਾ ਆਇਆ। ਤਾਂ ਇਸ ਕਰਕੇ ਜਿਹੜੇ ਵੀ ਪਰਮਾਤਮਾ ਦਾ ਨਾਮ ਸਿਮਰਦੇ ਹਨ, ਉਸ ਪ੍ਰਭੂ ਪਰਮਾਤਮਾ ਦੇ ਨਾਲ ਪਿਆਰ ਪਾ ਲੈਂਦੇ ਹਨ, ਤਾਂ ਸਤਿਗੁਰੂ ਵਾਹਿਗੁਰੂ ਹਰ ਥਾਂ ਤੇ ਆਪਣੇ ਭਗਤਾਂ ਦੀ ਰੱਖਿਆ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।